ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਭੋਡੀ ਕੇ, ਜ਼ਿਲ੍ਹਾ ਬਠਿੰਡਾ, ਠੀਕ ਹੈ ਜੀ। ਬਾਈ ਕੋਲ ਇੱਕ ਸੂਈ ਵੀ ਮੱਝ ਹੈ ਜੀ, ਇੱਕ ਕੱਟੀ ਆ, ਠੀਕ ਹੈ ਜੀ। ਤੇ ਦੋ ਕੁ ਮਹੀਨਿਆਂ ਦੀ ਸੂਈ ਵੀ ਮੱਝ ਤੇ ਮਗਰ ਕੱਟਾ, ਠੀਕ ਹੈ ਜੀ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਬਾਕੀ ਭਰਾ ਆਪਣਾ ਫੇਸਬੁੱਕ ਦੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਕਰਦੇ ਆ ਭਰਾ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਦੱਸੋ ਜੀ ਆਪਣਾ।
ਨਾਂ ਸੁਖਦੀਪ ਸਿੰਘ ਹੈ ਜੀ।
ਹਾਂਜੀ, ਪਿੰਡ?
ਪਿੰਡ ਪਿੰਡ ਭੋਡੀਪੁਰਾ, ਜ਼ਿਲ੍ਹਾ ਬਠਿੰਡਾ।
ਨੇੜੇ ਨੇੜੇ ਕਿਹੜੇ ਪਿੰਡ ਪੈਂਦੇ ਵੀਰੇ ਆਪਣੇ?
ਨੇੜੇ ਰਾਮੋਵਾਲਾ ਜੀ, ਕੋਰਸਮਾਲਾ ਤੇ ਹਾਕਮ ਵਾਲਾ।
ਠੀਕ ਹੈ ਜੀ।
ਹਾਂਜੀ।
ਹਾਂਜੀ, ਆਪਣੀ ਆ ਮੱਝ ਦੀ ਜਾਣਕਾਰੀ ਦਿਓ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ ਇਹਨੂੰ?
ਮੱਝ ਨੂੰ ਹੋ ਗਏ ਜੀ ਆਪਣੇ ਨੂੰ ਦੋ ਮਹੀਨੇ।
ਹਾਂਜੀ।
ਤੇ ਮਗਰ ਕੱਟਾ ਜੀ, ਅੱਠ ਕਿਲੋ ਦੁੱਧ।
ਮਗਰ ਕੀ ਹੈ ਜੀ ਇਹਦੇ? ਹਾਂਜੀ।
ਤੇ ਰੇਟ ਇਹਦਾ ਹੈਗਾ ਪਚਵੰਜਾ ਹਜ਼ਾਰ ਜੀ।
ਰੇਟ ਬਾਈ ਜੀ ਪਚਵੰਜਾ ਹਜ਼ਾਰ, ਅੱਠ ਕਿਲੋ ਦੁੱਧ ਆ, ਠੀਕ ਹੈ ਜੀ।
ਹਾਂ,
ਚੈੱਕ ਕਰ ਸਕਦੇ ਹੋ ਲੇਵਾ ਲੂਵਾ ਤੇ ਰੇਟ ਬਾਈ ਨੇ ਦੱਸਤਾ। ਹਾਂਜੀ ਬਾਈ, ਤੋਰ ਕੇ ਦਿਖਾਉਂਗੇ ਮਾੜੇ?
ਦਿਖਾ ਨਹੀਂ ਹਰ।
ਅੱਠ ਲੀਟਰ ਦੁੱਧ ਦੱਸਿਆ ਬਾਈ ਨੇ, ਬਾਕੀ ਸੇਵਾ ਦਾ ਦੁੱਧ ਆ। ਬਾਈ ਜੀ, ਕਿਵੇਂ ਸੂਏ ਹੋਊ ਤੇਰੇ ਹਿਸਾਬ ਨਾਲ, ਤੁਹਾਡੇ ਹਿਸਾਬ ਨਾਲ ਜੀ ਇਹ?
ਇਹ ਹੈਗੀ ਹੈ ਜੀ ਸੱਤਵੇਂ ਸੂਏ ਜੀ।
ਸੱਤਵੇਂ ਸੂਏ ਜੀ।
ਹੂੰ।
ਠੀਕ ਹੈ ਜੀ, ਦੇਖ ਸਕਦੇ ਭਰਾ, ਬਾਈ ਜੀ ਨੇ ਜਮਾਂ ਸਹੀ ਦੱਸਿਆ ਤੇ ਚੈੱਕ ਕਰ ਸਕਦੇ ਹੋ, ਸੱਤਵੇਂ ਸੂਏ ਆ। ਤੇ ਸੱਜਰੇ ਹੇਠਾਂ ਕਿੰਨਾ ਦੁੱਧ ਹੁੰਦਾ ਵੀਰੇ ਇਹਦੇ?
ਸੱਜਰ ਬਾਰਾਂ ਜੀ।
ਸੱਜਰੇ ਹੇਠਾਂ ਬਾਰਾਂ, ਠੀਕ ਹੈ ਜੀ। ਹੁਣ ਥੋੜਾ ਜਿਹਾ ਤੁਹਾਨੂੰ ਪਤਾ ਜੀ ਖੁਰਾਕ ਖਰੂਕ ਗਰਮੀ ਦਾ ਕਰਕੇ, ਗਰਮੀ ਕਰਕੇ ਘੱਟ ਹੈ ਜੀ।
ਇੱਕ ਗਰਮੀ ਕਰਕੇ ਘੱਟ ਆ ਗਈ। ਹਾਂ,
ਦੇਖ ਸਕਦੇ ਹੋ ਭਰਾ ਤੋਰਾ ਤਾਰਾ, ਲੇਵਾ ਥੋੜਾ ਜਿਹਾ ਮੂਹਰ ਨੂੰ ਇਹਦਾ, ਠੀਕ ਹੈ ਜੀ।
ਹੱਲੇ ਵਾਲ ਘੁੰਮਦੇ ਆ ਜੀ, ਦੁੱਧ ਬਹੁਤ।
ਹਾਂ ਹਾਂ, ਲੀਲੀ ਰਾਵੀ ਮੱਝ ਆ ਜੀ, ਦੇਖ ਸਕਦੇ ਹੋ ਫੂਸ ਪਾਸ, ਠੀਕ ਹੈ ਜੀ। ਚੈੱਕ ਕਰ ਸਕਦੇ ਹੋ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਹਾਂਜੀ ਬਾਈ, ਕੱਟੀ ਦੀ ਜਾਣਕਾਰੀ ਦਿਓ ਜੀ ਆਪਣੀ।
ਕੱਟੀ ਵੀ ਇਹ ਮੱਝ ਦੀ ਕੋਈ ਹੈ ਜੀ।
ਠੀਕ ਹੈ ਜੀ।
ਹਾਂ, ਇਹ ਵੀ ਆਪਾਂ ਵੇਚਣੀ ਹੋਈ ਹੈ ਜੀ ਬਾਹਰ ਜਾਣ ਕਰਕੇ।
ਇੱਕ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਇਹ ਪੰਦਰਾਂ ਹਜ਼ਾਰ ਰੇਟ ਹੈ ਜੀ ਇਹਦਾ। ਹੂੰ, ਹਾਂਜੀ ਹਾਂਜੀ, ਵਧੀਆ ਹੈ ਵੀ।
ਇਹਦਾ ਪੰਦਰਾਂ ਹਜ਼ਾਰ ਰੇਟ ਹੈ ਜੀ। ਠੀਕ ਹੈ ਜੀ।
ਸਿੰਗ ਸੁੰਗ ਵੇਖੋ, ਬਹੁਤ ਵਧੀਆ ਜੀ ਇਹਦੇ।
ਕਿੰਨੇ ਕੁ ਟਾਈਮ ਦੀ ਹੋ ਗਈ ਜੀ ਇਹ?
ਇਹ ਹੋ ਗਈ ਹੋਊ ਜੀ ਮੇਰੇ ਹਿਸਾਬ ਨਾਲ ਦੋ ਸਾਲਾਂ ਦੇ ਨੇੜੇ ਜੀ।
ਪੌਣੇ ਕੁ ਦੋ ਸਾਲ, ਦੋ ਸਾਲ ਦੀ ਹੋ ਗਈ।
ਹਾਂ, ਪੌਣੇ ਦੋ ਸਾਲ 'ਚ।
ਹਾਂਜੀ, ਪਿਛਲੇ ਸੂਏ ਦੀ ਹੈ ਜੀ।
ਹਾਂਜੀ।
ਠੀਕ ਹੈ ਜੀ। ਦੇਖ ਸਕਦੇ ਹੋ ਭਰਾ, ਕੱਟੀ ਬਹੁਤ ਸੋਹਣੀ ਆ, ਪਿਆਰੀ ਆ। ਇਹ ਵੀ ਤੁਹਾਨੂੰ ਤੋਰ ਕੇ ਦਿਖਾਉਣੇ ਆ। ਲਓ ਜੀ, ਬਾਈ ਜੀ ਨੇ ਆਪਾਂ ਨੂੰ ਰੇਟ ਵੀ ਦੱਸਤਾ। ਉਹਦੇ ਮਗਰ ਮੱਝ ਮਗਰ ਕੱਟਾ, ਇਹ ਪਹਿਲੇ ਸੂਏ ਦੀ ਕੱਟੀ ਆ। ਬਾਈ ਜੀ ਨੇ ਜਾਣਾ ਬਾਹਰ, ਠੀਕ ਹੈ ਜੀ। ਚੈੱਕ ਕਰ ਸਕਦੇ ਹੋ।
ਆਇਆ
ਤੋਰ ਲਓ ਜੀ ਮਾੜਾ ਬਾਹਰ ਨੂੰ ਤੋਰੋ ਚੰਗੀ ਤਰ੍ਹਾਂ। ਕੱਟੀ ਦਾ ਕੱਦ ਕੁੱਦ ਸੁੱਖ ਨਾਲ ਵਧੀਆ ਜੀ ਤੇ ਪੂਛ ਚਿੱਟੀ ਆ। ਮੋੜ ਲਓ ਜੀ, ਮੋੜ ਲਓ, ਮੋੜ ਲਓ ਭਰਾ, ਮੋੜ ਲਓ। ਦੇਖ ਸਕਦੇ ਹੋ ਸਿੰਘ ਸੁੰਗ ਤੁਹਾਡੇ ਸਾਹਮਣੇ, ਫੇਸ ਕੁਆਲਿਟੀ, ਠੀਕ ਹੈ ਜੀ।
ਆ ਜਾਓ।
ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਭੋਡੀਪੁਰਾ, ਜ਼ਿਲ੍ਹਾ ਬਠਿੰਡਾ, ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਐਡ ਲਵਾਉਣੀ ਹੈ ਤਾਂ ਆਪਣਾ ਨੰਬਰ ਤੁਹਾਨੂੰ ਦੱਸ ਦਿੱਤਾ। ਬਾਕੀ ਬਾਈ ਆਪਣਾ ਐਡ ਤੇ ਵੀ ਚੱਲੂਗਾ। ਬਾਕੀ ਬਾਈ ਜੀ ਦਾ ਆਪਾਂ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਜੀ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.